ਜੀ ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਨਵੀਂ ਵੀਡੀਓ ਦੇ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਪਾਉਣ ਨੂੰ ਆਪਾਂ ਨੂੰ ਤਕਰੀਬਨ ਹੋ ਗਏ 4-5 ਮਹੀਨੇ ਹਨਾ, ਤੇ ਵਾਪਸੀ ਅਸੀਂ ਅੱਜ ਕੀਤੀ ਆ ਪਹਿਲੇ ਦਿਨ।
ਆਰਾਮ ਨਾਲ।
ਤੇ ਬਲੌਗ ਹੁਣ ਰੋਜ਼ ਤਾਂ ਰੋਜ਼ ਆਇਆ ਕਰਨਗੇ। ਕੰਟੀਨਿਊ ਹੁੰਦਾ ਕੀ ਹੁੰਦਾ, ਹਾਂ।
ਕੰਟੀਨਿਊਸਲੀ ਆ ਜਾਣਗੇ।
ਤੇ ਅੱਜ ਤੁਹਾਨੂੰ ਦਿਖਾਉਣਾ ਆਪਾਂ ਅੱਜ ਲੱਗਿਆ ਟਾਇਰ ਟੂਰ ਕਸਣ। ਤੇ ਪਹਿਲਾਂ ਥੋੜਾ ਆਪਣਾ ਸੀਗਾ ਕੰਮ ਧੰਦਾ ਨਾ ਚੱਲਦਾ ਸੀ, ਕਣਕ ਕੁਣਕ ਬਿਜਾਈ ਦਾ ਸਾਰਾ ਕਾਇ ਦਾ, ਉਦੋਂ ਤਾਂ ਟਰੈਕਟਰ ਤਿਆਰ ਨਹੀਂ ਕੀਤਾ। ਤੇ ਬੰਦੇ ਆਪਣੇ ਨਾਲ ਪਹੁੰਚ ਗਏ ਆ ਸੱਜਣ। ਹਾਂਜੀ,
ਹਾਂਜੀ, ਕੀ ਹਾਲ ਨੇ ਸਾਰਿਆਂ ਦੇ?
ਮਲੂਕੇ ਵਾਲੇ ਆ ਗਏ ਬਾਈ, ਤੇਜਵੰਤ, ਜੱਸੂ ਬਾਈ ਅਮਰੀਕਾ ਚੋਂ ਆਇਆ ਸਪੈਸ਼ਲ ਐਰਕੀ, ਤੇ ਨਾਲ ਅਕਵਾਲ ਤੇ ਡੈਡੀ ਜੀ ਬੈਠੇ ਉਧਰ।
ਚੌਧਰੀ ਸਾਹਿਬ
ਆਹ ਬੰਦਾ
ਤੇ ਇੱਕ ਪਾਸੇ
ਭੁੱਲ ਗਿਆ, ਦੋਨੇ ਪਾਸੇ ਲਾ ਦੇ ਬਸ ਗਾਂਹ ਪਿਛਾਂਹ।
ਪਿੱਛੇ ਇੱਕ ਆ ਪਿੱਛੇ ਲਾ ਦੇ ਪਹਿਲਾਂ।
ਤੇ ਟਾਇਰ ਆਪਾਂ ਐਰਕੀ ਉੱਚਾ ਕੀਤਾ ਹੋਇਆ ਟਰੈਕਟਰ ਮਗਰੋਂ ਥੱਲੇ ਕੁੱਟ ਕੇ ਲਾ ਕੇ ਨਾ ਹੋ ਜਾਂਦਾ ਯਾਰ, ਆਪਾਂ ਨੂੰ ਪਤਾ ਚੱਕਣਾ ਬਾਹਲਾ ਔਖਾ। ਟਾਇਰਾਂ ਦਾ ਹਾਲ ਵੇਖ ਲਓ ਤੁਸੀਂ ਕੀ ਹੋਇਆ ਪਿਆ, ਦੇਖੋ। ਤੇ ਇਹ ਕਰਦੇ ਆ ਸਾਫ ਸਫਾਈ, ਧੋਣੇ ਧੋਨੇ ਆ। ਤੇ ਹੋਰ ਫਿਰ ਤੇਜਵੰਤ ਥੋੜੇ ਜਿਹੇ ਉਹ ਹੋ ਗਏ ਸੀ ਡਾਮਾਡੋਲ ਬੰਦੇ ਪਿੱਛੇ ਜੇ,
ਓਕੇ ਆ ਬਾਈ ਜਮਾ। ਨਹੀਂ ਹਾਂ, ਦਿਸ਼ਾ ਪਲਟ ਗਏ
ਹੈਂ ਥੋੜਾ ਜਿਹਾ ਨਾ ਨਵਾਂ ਨਵੇਂ ਮੁੰਡੇ ਹਜੇ ਉਹਨਾਂ ਨੂੰ ਪਤਾ ਨਹੀਂ ਆ ਵੀ ਕੀ ਚੱਕਰ ਹੁੰਦਾ ਕੀ ਨਹੀਂ ਹੁੰਦਾ ਚੀਜ਼ਾਂ ਦਾ, ਡਾਮਾਡੋਲ ਜੇ ਹੋ ਗਈ, ਸਮਝਾਉਣੇ ਪੈਂਦੇ ਆ, ਪਰ ਸਮਝ ਜਾਂ ਚੰਗਾ ਰਹਿੰਦਾ ਬੰਦਾ ਸਮੇਂ ਹਿਸਾਬ ਨਾਲ।
ਬਦਲ ਗਏ ਸੀ ਇਹ।
ਹੋਰ ਫਿਰ ਆਇਆ ਕਵਾਲੇ ਕਿਵੇਂ ਆ? ਆ ਪੱਗ ਜੀ ਪਹਿਲੇ ਹੀ ਖਿਲਾਰਤੀ ਹੈਂ।
ਉਹੀ ਯਾਰ, ਉਹੀ ਲਾਈ ਗਈ ਆ।
ਇੱਕ ਤੇ ਆਪਣੇ ਕਰੂਜ਼ ਵੀ ਉਹ ਖੜੀ ਆ ਯਾਰ, ਹੋ ਗਏ 4 ਮਹੀਨੇ। ਸੈਲਫ ਅੱਜ ਮਾਰੀ ਸੀ ਪਹਿਲੇ ਦਿਨ, ਪਹਿਲੀ ਸਟਾਰਟ ਹੋ ਗਈ ਸੈਲਫ ਤੇ। ਇਹਨੂੰ ਕਰਾਂਗੇ ਹੁਣ ਬਸ ਇਹ ਤੇ ਕੱਢਦੇ ਟਾਈਮ। ਟਾਇਰ ਕੱਢ ਲਿਆ ਮੁੰਡੇ, ਉਹ ਨਾਲ ਲਾ ਦੇ ਕੰਧ ਤੇ ਉਹਦੇ, ਪਰ ਧੋ ਨਾ ਲਿਆ ਕੇ ਤੇ ਬਾਅਦ ਚ ਧੋਵਾਂਗੇ।
ਉਹ ਮੇਰਾ ਕਹਿਣਾ ਬਾਹਰ ਨੂੰ ਕੱਢ ਕੇ,
ਬਾਹਰ ਧੋਵਾਂਗੇ,
ਕਿਵੇਂ ਬਾਹਰ ਨੂੰ?
ਕੱਸ ਕੇ ਧੋ ਲਿਓ ਨਾ।
ਬਾਹਰ ਨੂੰ ਕੱਢ ਕੇ ਪੁੱਠੇ ਪਾ।
ਨਹੀਂ ਨਹੀਂ, ਸਹੀ ਇੱਥੇ ਹੀ ਪੈਣੀ ਪਲੇਟ, ਦੂਜੂ ਕਰਨੀ ਪੂਣੀ ਤਾਂ ਸਹੀ ਆ।
ਉਹਨੂੰ ਹੋਰ ਪਤਾ ਲੱਗ ਸੜਕਾਂ ਤੇ ਐਂ ਤੁਰਦੇ ਆ।
ਤੇ ਟਾਇਰ ਉਧਰ ਲਗਾ
ਇਹਦਾ ਇੱਧਰਲਾ ਇੱਥੇ ਲਾ ਹਾਂ, ਉੱਥੇ ਲਾ ਇਹਨੂੰ ਸਾਈਡ ਤੇ,
ਉਧਰ ਫਿਰ ਘੜੀਸ ਕੇ ਲੈ ਕੇ ਆਵਾਂਗੇ।
ਤੇ ਇੱਥੇ ਲਾਏਂਗੇ ਕਿੱਥੇ?
ਉਹ ਉਧਰ ਲਾ ਦਿੰਦੇ,
ਲਾ ਦੇ।
ਧੋਣਾ ਸੀ ਓਏ ਉਹ ਪਹਿਲਾਂ
ਹੋਰ ਉਧਰ ਲਾ
ਉਹ ਫੜ ਲੋ, ਥੱਲੇ ਆਜੂ ਮੁੰਡਾ।
ਧੋਣਾ ਸੀਗਾ ਯਾਰ ਇਹਨੂੰ।
ਆਵੇ ਉਹਦਾ ਜੰਮ ਲਾ।
ਛੇ ਫੁੱਟੇ ਨਾਲ ਕਰਦਾ ਐ ਕਿਵੇਂ
ਉਹਦੇ ਕਹਿਣ ਨੂੰ ਜੰਮ ਲਾਉਂਦਾ ਏ।
ਇਹ ਫਿਰ ਦੂਜਾ ਟਾਇਰ ਕਿੱਥੋਂ ਲੰਘਾਏਗਾ?
ਭਾਜੀ। ਮਾੜਾ ਇੱਧਰ ਨੂੰ ਕਰੋ, ਇੱਥੇ ਲਾ ਦਿੰਦੇ ਆ, ਆਸਮਾਨ ਚੱਕ ਦੇ।
ਆ ਵੀ ਆਪਾਂ ਯਾਰ ਕੀ ਨਾ ਜੂ ਪੈਪ ਸਾਰਾ ਚੰਗੀ ਕਰਕੇ ਲਾਉਣਾ ਯਾਰ, ਐਂ ਆਤ ਪੱਟ ਪੁੱਟ ਕੇ ਪੱਤੀਆਂ ਨਾ ਥੱਲੇ ਥੋੜਾ ਇੱਥੋਂ ਹਿਲਦਾ ਵਾਲਾ ਯਾਰ, ਆਪਾਂ ਨੂੰ ਬੜਾ ਸਿਸਟਮ ਦੂਜਾ ਹੁੰਦਾ ਨਾ, ਉਹ ਹਿਲਦਾ ਵਾਲਾ, ਤੇ ਉਹ ਥੱਲੇ ਕਰਕੇ ਲਾਵਾਂਗੇ ਇੱਥੋਂ ਜੂ ਪੈਪ ਇੰਨਾ ਸ਼ੁਰੂ ਕਰਕੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਹੋਰ ਨਵੀਆਂ ਚੀਜ਼ਾਂ ਥੋੜ੍ਹੀਆਂ ਅਪਡੇਟ ਕਰਾਂਗੇ, ਤੁਹਾਨੂੰ ਦੱਸੀ ਚੱਲਾਂਗੇ ਨਾਲ ਦੀ ਨਾਲ ਹਨਾ। ਪਲੇਟਫਾਰਮ ਵੇਖਦੇ ਆ, ਮੁੰਡਿਆਂ ਦੇ ਪਲੇਟਫਾਰਮ ਜ਼ਰੂਰੀ ਹੈ ਬਈ ਲਵਾਉਣਾ ਕੀ ਯਾਰ। ਵੇਖਾਂਗੇ ਇੱਥੋਂ ਤੱਕ ਰੱਖਾਂਗੇ, ਬਾਹਲਾ ਅੱਗੇ ਨਹੀਂ ਵਧਾਉਣਾ, ਭੈੜਾ ਲੱਗਦਾ ਬਾਹਰ ਨੇੜੇ ਨਾ, ਐਵੇਂ ਚੁੱਲ੍ਹਾ ਜਿਹਾ ਵੱਡਾ ਹਰਾ ਬਣ ਜਾਂਦਾ, ਸੋਹਣਾ ਲੱਗਦਾ, ਇੰਨਾ ਕੀ ਵਧਾਉਣਾ ਬਾਹਲਾ ਨਹੀਂ ਆਹ ਨਟਾਂ ਤੱਕ।
ਤੁਹਾਨੂੰ ਪਤਾ ਆਪਾਂ ਕੰਮ ਧੰਦੇ ਸਾਰੇ ਟਰੈਕਟਰ ਤੋਂ ਲੈਂਦੇ ਆ, ਸੀਜ਼ਨ ਆਪਾਂ ਸਾਰਾ ਲਾਉਣੇ ਨਾ। ਸੁਪਰ ਸੀਡਰ ਚਲਾਇਆ ਆਪਾਂ ਕਿ 200 ਕਿੱਲਾ ਜ਼ਮੀਨ ਬੀਜੀ ਆ ਕਿਰਾਏ ਕਿਰਾਏ ਵਾਲੀ, ਬਾਕੀ ਆਪਣੀ ਆਪ ਦੀ ਵੱਖਰੀ ਆ।
ਮੈਂ ਨੜ ਲੈ ਕਰ।
ਟਾਇਰ ਵੇਖੋ, ਅੱਜ ਵੀ ਆ ਵੀ ਚੇਂਜ ਕਰਨੇ ਆ ਤੇ ਉਹੀ ਕਰਨੇ ਮਗਰਲੇ ਕੱਲੇ। ਉਹ ਪੁੱਛਾਂਗੇ ਕਿਹਨਾਂ ਕੀ ਆਂਦੇ ਮੁੰਡੇ ਹਨਾ। ਤੇ ਆ ਯਾਰ ਪਤਾ ਨਹੀਂ ਕੀ ਈਰਖਾ ਰਹਿੰਦੀ ਆ ਲੋਕਾਂ ਨੂੰ, ਆਹ ਪੱਟ ਤੀ ਲੈ ਇੱਥੇ ਝਰੀਟਾਂ ਝਰੂਟਾਂ ਮਾਰਤੀਆਂ। ਹਾਂ ਵੇ ਆ ਪਤਾ ਨਹੀਂ ਕੀ ਮਾਰਤਾ ਯਾਰ। ਆਹ ਵੀ ਪਲੇਟ ਬਣਾਉਣੇ ਦੁਬਾਰਾ ਫੇਰ ਅੱਖ ਕਢਾ ਕੇ ਲਾਵਾਂਗੇ। ਤੇ ਆਹ ਵੀ ਜਾਲੀ ਜੂਲੀ ਸਾਰਾ ਬਦਲਾਂਗੇ, ਸਲੈਂਸਰ ਵੀ, ਸਿਸਟਮ ਵੀ ਥੋੜਾ ਜਿਹਾ।
ਪਹਿਲਾਂ ਬੋਲੇ ਔਖੇ ਬੋਲੇ।
ਹੋਰ ਫਿਰ ਨਵੀ ਮੋਟਾ ਹੋ ਗਿਆ ਓਏ ਹੈ ਬਾਈ।
ਉਹ ਠੀਕ ਹੈ ਜੀ।
ਹਾਂ, ਇਹ ਉਹ ਗੂੰਜ ਪੱਟੀ ਗਈ ਬਸ, ਡਬਲ ਟੇਪ ਹੁੰਦੀ ਆ, ਉਹ ਲੱਗਣੇ ਆ।
ਜੋਰ ਲੱਗੂਗਾ।
ਦੁਬਾਰਾ ਪੱਟ ਕੇ ਲਾਵਾਂਗੇ ਉਹਨੂੰ। ਆਹ ਮਾਰਤੇ ਪਤਾ ਨਹੀਂ ਕਿਹਨੇ ਪੱਟ ਪੁੱਟਤਾ ਇੱਥੋਂ ਆਹ।
ਜੈਕ ਲਾਏ। ਉਹ ਡੈਕ ਲਾ। ਜੈਕ ਦਾ ਕਸ ਗਏ। ਬਸ ਛੱਡ ਦੇ।
ਮਾੜੇ ਮਾੜੇ ਢਿੱਲੇ ਕਰ ਲੋ, ਢਿੱਲੇ ਤਾਂ ਉਹਦੀ ਉਹਨੇ ਗਲੀਸ ਲਾ ਕੇ ਕੱਸ ਦਾਂਗੇ ਫੇਰ ਦੁਬਾਰਾ।
ਮਾੜੇ
ਇਕਬਾਲ ਸਿੰਘ ਭੰਗੂ ਹੈ, ਕੌਣ ਹੈ?
ਡਿਮਾਂਡ ਹੈ।
ਇਕਬਾਲ ਦਾ ਯਾਰ ਜੱਸਾ ਵੀ ਕਹਿੰਦੇ ਪਹੁੰਚ ਰਿਹਾ ਜਨਵਰੀ ਦੇ ਮਹੀਨੇ ਦੇ ਵਿੱਚ ਬਾਹਰੋਂ। ਤੇ ਕੱਲ ਨੂੰ ਕਹਿੰਦੇ ਕਿਹਨੇ ਆਉਣਾ?
ਬਰਾੜ ਸਾਹਿਬ ਨੇ।
ਛੱਡ ਦੇ, ਛੱਡ ਦੇ, ਥੱਲੇ ਨੂੰ ਕਰ
ਬਰਾੜ ਸਾਹਿਬ ਨੇ ਆਣਾ ਕਹਿੰਦੇ, ਓਨਰ ਸਾਹਿਬ ਨੇ ਆਉਣਾ ਕੱਲ ਨੂੰ।
ਓਏ, ਇਹਨੂੰ ਘੁਮਾ ਕੇ।
ਉਹ ਬਈ ਇਹਨਾਂ ਨਾਲ ਖੋਲ ਲੋ ਯਾਰ, ਤੁਸੀਂ ਮਾਨਸੇ ਕਾਹਤੋਂ ਨਹੀਂ ਯਾਰ।
ਹੈਂ, ਓਨਰ ਨੇ।
ਉਹ ਜੱਸੇ ਨੇ ਵੀ ਆਉਣਾ। ਓਏ ਜੱਸੇ ਨੇ ਕਦੋਂ ਆਉਣਾ?
ਹਾਂ, ਉਹ ਮੁੰਡਾ ਮਹਿੰਦਰ ਨੇ, ਮੋਟੇ ਨੇ, ਜੱਸੇ ਨੇ ਜਨਵਰੀ ਚ ਆ ਜਾਣਾ।
ਨਹੀਂ, ਜੱਸੇ ਨੇ ਕਦੋਂ ਆਉਣਾ?
ਦੇਖ ਹੌਲੀ ਹੌਲੀ ਓਏ
ਹੌਲੀ ਹੌਲੀ।
ਹੌਲੀ ਦਾ ਹੈ।
ਆਦੀ ਓਏ
ਚੱਲ ਖੜ ਜਾ, ਬੇਫਿਕਰ ਰਹਿ ਯਾਰ।
ਐਂ ਲਿਆ
ਐਕਸਪੈਰੀਮੈਂਟ ਬਹੁਤ ਕਰੇ ਆ।
ਚਲੋ ਨਾ ਸਾਈਡਾਂ ਤੋਂ
ਉਹ ਹੁਣ ਕਿੱਧਰ ਥੱਲੇ ਕਰੀ ਜਾਂਦੇ ਆ, ਬਾੜੀ ਜਾਂਦੇ ਆ।
ਤਾਂ ਚੱਕ ਲੋ। ਲੈ ਵੀ ਸੱਜਣੋ, ਟਾਇਰ ਲਾਤਾ ਮੁੰਡਿਆਂ ਨੇ ਇੱਕ, ਬੜੀ ਛੇਤੀ ਲਾਇਆ ਓਏ।
ਜਾ ਲੈ ਜਾਓ, ਜਾ ਲੈ ਜਾਓ, ਜਾ ਲੈ ਜਾਓ।
ਆਹੀ ਲਾਉਂਦੇ ਆ ਬਾਈ, ਨਵੇਂ ਬੰਦੇ ਆਏ, ਪੁਰਾਣੇ ਬੰਦੇ ਨਹੀਂ ਇਹ।
ਹੈਂ, ਆਪਾਂ ਦਾ ਵੀ ਪੁਰਾਣਾ ਵੀ ਨਹੀਂ ਛੱਡਿਆ ਕਿਤੇ।
ਦੂਜੇ ਲੈ ਕੇ ਹੁਣ
ਆਪਣਾ ਟਾਇਰ ਰਹਿ ਗਿਆ ਅੰਦਰੋਂ ਕੱਢਣ ਵਾਲਾ ਉਹ।
ਲੈ।
ਤੇ ਹਾਂਜੀ ਗਾਇਸ, ਕੀ ਹਾਲ ਚਾਲ ਆ?
ਹਾਂ, ਗਲੀਸ ਲੈਣ ਦਾ ਇੰਨਾ ਫਾਇਦਾ ਹੋ ਗਿਆ ਓਏ,
ਫੜੀ।
ਰਲਾ ਗਿਆ ਉਹਦਾ ਕੱਪੜਾ ਕਢਾ ਕੇ ਲਿਆ ਉਹ ਟਾਇਰ।
ਨਹੀਂ, ਉਦੋਂ ਲੈ ਸੀਗਾ ਇਹ।
ਹਾਂ, ਦੁਬਾਰਾ ਕਹੀ ਚਲੋ।
ਡੰਡੇ ਦਾ ਕੱਪੜਾ ਜਾਏ ਉਹਦੇ ਵਿੱਚ ਝਾੜ ਦੇ ਇਹਨਾਂ ਨੂੰ। ਉਹ।
ਲਓ ਵੀ ਮਿੱਤਰੋ, ਟਾਇਰ ਆਪਾਂ ਕਰਤੇ ਸੀਗੇ ਚੇਂਜ। ਹੁਣ ਮੂਹਰਲੇ ਹੁਣ ਦੂਜੇ ਪਾਸੇ ਕਰਨ ਖੜਾਵਾਂਗੇ। ਪਿਛਲੇ ਟਾਇਰ ਆਪਾਂ ਦੋਨੇ ਚੇਂਜ ਕਰਤੇ ਆ। ਵੇਖੋ, ਓਕੇ ਰਿਪੋਰਟ, ਹੁਣ ਕੰਮ ਹੋ ਗਿਆ ਵਾ। ਹੁਣ ਬਸ ਮੂਹਰਲੇ ਹੁਣ ਕਸਾਂਗੇ। ਉਹ ਪਏ ਆਪਣੇ ਮੂਹਰਲੇ ਟਾਇਰ, ਆਹ ਪਏ ਆਪਣੇ ਮੂਹਰਲੇ ਟਾਇਰ। ਹੁਣ ਮੂਹਰਲੇ ਕੱਸ ਕੇ।
ਲੈ ਵੀ ਲੁੱਕ ਚੈੱਕ ਕਰੋ ਫਿਰ ਕਿਵੇਂ ਲੱਗਦਾ ਟਾਇਰ ਪਾਤੇ। ਟਾਇਰਾਂ ਨੀਵਾਂ ਲੱਗਦਾ ਮੂਹਰ ਨੂੰ
ਸਹੀ ਲੱਗਦਾ ਇਹ ਯਾਰ, ਟਾਈਮ ਸਹੀ ਲੱਗਦਾ।
ਹੈ, ਬਾਹਲੇ ਨਿੱਕੇ ਜਿਹੇ ਲੱਗਦੇ ਆ,
ਮੂਹਰਲਾ ਨਿੱਕੇ ਆਉ, ਮੂਹਰੋਂ ਨੀਵਾਂ ਵਾਲਾ ਹੋ ਗਿਆ।
ਬਾਹਲੇ ਨਿੱਕੇ ਜਿਹੇ ਲੱਗਦੇ ਆ ਮੂਹਰ ਨੂੰ।
ਬਣ ਗਈ ਗੱਲ। ਮੂਹਰੋਂ ਟਾਇਰ ਥੋੜੇ ਛੋਟੇ ਆ, ਤਾਂ ਕਰਕੇ ਉਹ ਲੱਗਦਾ ਨੀਵਾਂ ਤਾਂ ਨਹੀਂ ਲੱਗਦਾ ਮੂਹਰ ਨੂੰ। ਲੈ ਜੀ, ਹੁਣ ਕੱਸਦੇ ਆ ਦੂਜੇ ਟਾਇਰ ਕੱਸਣੇ ਆ। ਲੈ ਹੁਣ ਦੂਜੇ ਕੱਸਦੇ ਆ ਕਹਿੰਦੇ ਮੁੰਡੇ। ਚਲੋ ਜੀ ਫੇਰ ਕਰਦੇ ਆ। ਟਾਇਰ ਹੋ ਗਿਆ ਲੈ।
ਇੱਕ ਦਾ ਕਾਲੂ
ਬੰਦੇ ਮੱਥੇ ਇਹ ਲੱਗਦੇ ਆ ਬਈ, ਅੱਗੇ ਸਾਰੇ ਨਟ ਵਧੀਆ ਖੋਲਦੇ ਆ ਨਟ ਹਨਾ, ਇੱਕ ਨਟ
ਘੋੜੇ ਨੇ ਤੇ ਦੀਪੇ ਨੇ ਕੰਮ ਖਰਾਬ ਕਰਤਾ।
ਨਹੀਂ ਨਹੀਂ ਮੰਦਿਆ ਨਟ ਤੋਂ ਸਲਿੱਪ ਹੋ ਗਿਆ ਹੁਣ।
ਤੈਨੂੰ ਕਿਹਾ ਸੀ ਵੱਡੇ
ਝੱਕ ਜਾਂਦੇ ਨਾ, ਕੰਮ ਖਰਾਬ ਕਰਦੀ ਕਰਦੇ ਆ। ਐਂ ਕਹਿੰਦੇ ਆ।
ਲਾਲਿਆਂ ਦੇ ਜਵਾਕ ਭੁੜਕ ਭੁੜਕ ਉੱਠਦਾ, ਜੋ ਉਹਨੂੰ ਕਹਿੰਦੇ ਨੀਂਦ ਨਹੀਂ ਆਉਣੀ।
ਕੈਮਰਾ ਫੋਕਸ ਰੱਖ ਦੇਣੀ ਹੈ ਨਾ।
ਕੈਮਰਾਮੈਨ ਮਾੜਾ
ਫੋਕਸ।
ਕਰਾਉਣਾ ਕਹਿੰਦੇ, ਹਰਿਆਣਾ ਕਹਿੰਦਾ।
ਗਲਤ ਹੁਣ ਤੂੰ ਬੋਲਿਆ।
ਕੀ ਕਹਿੰਦੀ ਕਾਲੂ ਇਹ?
ਤੈਨੂੰ ਬੋਲਿਆ।
ਮੈਨੂੰ ਕਿਵੇਂ?
ਕਾਲੂ ਕਹਿੰਦੇ ਕੀ, ਦੱਸ ਤਾਂ ਦੇ ਹੁਣ।
ਸੱਚੀ ਨਾ ਕੋਈ ਨਜ਼ਰਾਂ ਪੱਥਰ ਪਾੜ ਹੁੰਦੀਆਂ ਹਨਾ, ਪਾੜ ਦਿੰਦੀਆਂ ਪੱਥਰ ਯਾਰ।
ਉਸਤਾਦ ਜੀ ਨੂੰ ਕਾਲ ਕਰਨੀ ਪੈਣੀ ਆ।
ਕੰਮ ਹੁਣ ਅੜ ਗਿਆ ਕਹਿੰਦੇ ਮਿੱਤਰੋ।
ਹਾਂ, ਇਹਨਾਂ ਲਿਆ
ਨਾਟ ਹੁਣ ਸਲਿੱਪ ਹੀ ਹੋਈ ਜਾਂਦਾ। ਸਾਰੇ ਹੁਣ ਸਾਰਾ ਜ਼ੋਰ ਲੱਗੀ ਜਾਂਦਾ, ਫਰਿਆ ਵਾਲਿਆਂ ਦਾ ਗੱਲਾਂ 'ਚ ਜ਼ੋਰ ਲੱਗੀ ਜਾਂਦਾ। ਉਸਤਾਦ ਨੂੰ ਫੋਨ ਲਾਉਂਦੇ ਹੋਏ ਮੁੰਡੇ।
ਹਾਂਜੀ।
ਫਰਿਆ ਵਾਲਿਆਂ ਦਾ ਕਹਿੰਦਾ ਜ਼ੋਰ ਲੱਗਿਆ ਵਾ ਗੱਲਾਂ 'ਚ, ਗੱਲਾਂ 'ਚ ਕਹਿੰਦਾ ਨਟ ਖੋਲਣਾ ਫਰਿਆ ਕਹਿੰਦਾ।
ਤੂੜੀ ਵੇਲੇ ਫਿਰ
ਐ ਓਏ, ਉਸਤਾਦ ਨੂੰ ਉਸਤਾਦ ਤੋਂ ਬੀਨ ਸਕਦਾ ਰਹੇਗਾ।
ਆ ਕੱਟ ਦਾ ਉਸਤਾਦ ਨੇ ਫੋਨ।
ਉਸਤਾਦ ਵੀ ਨਹੀਂ ਔਖੇ ਵੇਲੇ ਕੰਮ ਆ ਰਿਹਾ।
ਓਕੇ, ਬੜੀ ਵੀਡੀਓ ਚੱਲਦੀ ਆ ਨਾ।
ਕਿਹੜੀ? ਦੱਸ ਲੈ ਹੁਣ, ਦੱਸ ਵੀ ਇੱਕ ਵਾਰ ਯਾਰ, ਫੇਰ ਹੀ ਵਿਊ ਹੋਣਗੇ।
ਕਿ ਹੋਰ ਜੀ, ਕੀ ਹਾਲ ਚਾਲ?
ਓਕੇ ਰਿਪੋਰਟ ਆ ਕੰਮ। ਹਟ ਜਾ ਆਈਂ ਕਰ। ਇੱਧਰ ਨਵੀ ਦਾ ਪੂਰਾ ਜ਼ੋਰ ਲੱਗੀ ਜਾਂਦਾ। ਨਵੀ, ਓਕੇ ਆ ਕੰਮ ਹੈ?
ਟੈਂਡਮ ਬੁਆਏ ਆ, ਟੈਂਡਮ ਬੁਆਏ।
ਟੈਂਡਮ ਹੈ। ਹਾਂ, ਪਰਫਾਰਮੈਂਸ ਹੋਣ ਦੇ ਹਰਿਆਣੇ ਦੀ ਕਹਿੰਦੇ ਪਰਫਾਰਮੈਂਸ ਭੂਕਣੇ ਨਾਲ ਕਹਿੰਦੇ ਜ਼ੋਰ ਲੱਗਦਾ ਹੋਇਆ।
ਕੋਈ ਹੁਣ ਜਮਾਂ ਹੀ ਪ੍ਰੈਸ ਕਰ ਦੇ ਹੁਣ। ਕਿਹਦੇ ਹੁੰਦੇ ਤੇ ਕਰ ਜਮਾਂ ਪ੍ਰੈਸ ਕਰ ਦੇ, ਆਪੇ ਢੱਕੀ ਜਾਊ।
ਇਧਰ ਕਹਿੰਦੇ ਫਰਿਆਣੇ ਦਾ ਨਵੀ ਦਾ ਜ਼ੋਰ ਲੱਗੀ ਜਾਂਦਾ, ਟੈਂਡਮਸ ਦਾ ਜ਼ੋਰ ਲੱਗੀ ਜਾਂਦਾ ਹੈ।
ਇਹ ਢਿੱਡ ਹੈ।
ਢਿੱਡ ਤੇ ਢਿੱਡ ਹੀ ਹੈ।
ਟੈਂਡ ਦਾ ਜ਼ੋਰ ਲੱਗੀ ਜਾਂਦਾ ਹੈ। ਤਾਂ ਨੂੰ
ਤਾਂ ਹੁਣ ਜ਼ੋਰ ਤਾਂ ਮੈਂ ਲਾਉਣਾ ਹੀ ਆ, ਹੋਰ ਮੈਂ ਕੀ।
ਸਹੀ ਗੱਲ ਹੈ।
ਖੁੱਲ ਗਿਆ ਓਏ।
ਨਹੀਂ ਖੁੱਲਿਆ, ਸਲਿੱਪ ਹੋ ਜਾਂਦੀ ਹੈ ਗੋਟੀ। ਮਿੱਤਰੋ, ਸਭ ਤੋਂ ਸੀਨੀਅਰ ਬੰਦੇ ਪਹੁੰਚੇ। ਹੋਰ ਜੀ, ਠੀਕ ਹੈ ਜੀ? ਹੈਂ ਆ ਬਈ ਸਭ ਤੋਂ ਸੀਨੀਅਰ ਬੰਦੇ ਆਪਣੇ। ਇਹ ਹੁਣ ਸਰ ਪੰਗੇ ਲੈਣ ਲੱਗ ਜਾਂਦਾ ਆਪਣੇ ਨਾਲ, ਸਭ ਤੋਂ ਸੀਨੀਅਰ ਬੰਦਾ ਇਹ। ਬਾਈ ਜੀ, ਆਪਣਾ ਨਟ ਸਲਿੱਪ ਕਰ ਗਿਆ, ਕਰੋ ਇਹਦਾ ਹੀਲਾ, ਦੱਸੋ ਕੋਈ। ਹਾਂ, ਉਹ ਪਰਲਾ ਹੈਂ? ਨਹੀਂ, ਆਹ ਇੱਧਰਲਾ ਜਿਹੜਾ ਖੋਲਿਆ ਨਾ ਉਹਦੇ ਥੱਲੜਾ।
ਓਏ, ਐਕਸਪੀਰੀਅੰਸਡ ਮੈਨ ਆ ਗਿਆ ਆਪਣਾ।
ਨੀਲੀ ਰਾਵੀ ਦੇ ਕੱਟੇ ਕੱਟੀਆਂ ਬਾਹਲੇ ਤਗੜੇ ਸੀਗੇ।
ਛੋਟਾ ਉਸਤਾਦ ਨਹੀਂ ਵੀਰੇ, ਬਾਈ ਜੀ ਆ ਇਹ। ਹਾਂ,
ਨਹੀਂ ਨਹੀਂ, ਕੀ
ਨਾ ਉਵੇਂ ਹੀ ਉੱਥੇ ਟਰਾਈ ਕਰਕੇ ਵੇਖਿਆ।
ਮੈਂ ਤਾਂ ਤਾਸ਼ ਖੇਡਣ ਜਾਂਦਾ ਸੀ ਅੱਡੇ ਤੇ। ਮੈਂ ਕਿਹਾ ਮਾੜਾ ਜਿਹਾ ਵੇਚ ਕੇ ਖੋਲੀ ਜਾਂਦਾ।
ਬਾਹਲਾ ਨਿੱਕਾ ਓਏ।
ਉਹ ਤੈਨੂੰ ਮੈਂ ਅੱਗੇ ਵੀ ਕਿਹਾ ਸੀਗਾ ਵੀ ਸੀਖ ਤੇ ਮਸਾਲਾ ਭਾਵੇਂ ਮਾੜਾ ਜਿਹਾ ਹੀ ਹੋਵੇ ਤੇ ਬਰੂਦ ਦਾ ਢੇਰ ਮਚਾਈ।
ਹਾਂ, ਗੁੱਡ ਓਏ, ਗੁੱਡ ਯਾਰ। ਆ ਬਾਈ ਹੁਰੀ ਆ, ਬਾਈ ਹੁਰੀ। ਐਕਸਪੀਰੀਅੰਸਡ ਮੈਨ ਵੀਰੇ ਆ ਚੁੱਕੇ ਆਪਣੇ ਬਾਈ ਹੁਰੀ। ਅੱਜ ਕਿਹੜੇ ਮੇਲੇ ਤੋਂ ਆਇਆ ਬਾਈ ਤੂੰ?
ਬਈ ਅਸੀਂ ਧਨੌਲੇ ਮੇਲੇ ਤੋਂ ਆਇਆ, ਪਸ਼ੂਆਂ ਵਾਲੇ ਤੋਂ।
ਪਸ਼ੂਆਂ ਵਾਲੇ ਤੋਂ। ਕਿਵੇਂ ਸੀ ਫਿਰ ਪਸ਼ੂ? ਓਕੇ ਸੀ ਜਮਾ?
BFA ਕਿਹੜਾ ਹੁੰਦਾ ਉਹ?
ਹਾਂ, ਬਫੈਲੋ।
ਬਫੈਲੋ।
ਆਹੋ, ਮੱਝਾਂ ਦਾ ਹੀ ਹੁੰਦਾ, ਕੱਲੀਆਂ ਗਾਂਆਂ ਦਾ ਲਿਆਉਂਦੇ ਨਹੀਂ ਉਹ।
ਲੋ ਵੀ ਮਿੱਤਰੋ, ਸਲਿੱਪ ਵਾਲਾ ਵੀ ਖੋਲਤਾ ਨਟ, ਉਹ ਕਰਤਾ ਓਕੇ ਕੰਮ ਇਹ। ਹੋਰ ਖਰਾਬ ਹੋ ਗਿਆ।
ਕੀ ਹੋ ਗਿਆ?
ਤੇਰੀ ਕੀ ਆ, ਅਰਬਨ ਵਾਂਗੂ ਨਾ ਓਏ।
ਨਹੀਂ,
ਅਸੀਂ ਉਹਦੇ ਬਈ ਕਮਲੇ ਹੋ ਗਏ ਨਾ ਪਾਵੇ।
ਉੱਥੇ ਮੈਂਸ਼ਨ ਕਰ।
ਕਰਤੀ ਮੈਂ।
ਹੁਣ ਤਾਂ ਆਪਦਾ ਨਾਂ ਰੱਖਤਾ ਅਰਬਨ ਜ਼ਿਮੀਂਦਾਰ, ਅਰਬਨ ਜ਼ਿਮੀਂਦਾਰ।
ਅਸੀਂ ਬਈ ਕਮਲੇ ਹੋ ਗਏ ਵੀ ਇਹਦੀ ਲੱਭਦੇ ਲੱਭਦੇ ਆ ਤੇ ਨਹੀਂ ਲੱਭੀ।
ਚਾਚੇ ਕੋਲੇ।
ਚਾਚੇ ਕੋਲ ਗਏ ਸੀਗੇ। ਹਾਂ, ਮੈਂ ਤੈਨੂੰ ਫੋਨ ਲਾਇਆ।
ਬਿੱਲੇ ਦੱਸੀ ਚੱਲੋ। ਕੀ ਕਹਿਣਾ?
ਬਿੱਲੇ ਦੱਸੀ ਚੱਲੋ ਕਹਿੰਦਾ।
ਦੱਸਣਾ ਕੀ ਆ, ਬੰਪਰ ਦੇ ਥੱਲੇ ਨਾ ਮੁੜ ਕੇ ਕਹੇਗਾ ਪੁੱਛ ਲਓ। ਚਲੋ ਵਧਾਈਆਂ, ਪਾਰਟੀ ਹੋ ਗਈ। ਕਿੰਨੇ ਦਾ ਲਿਆਂਦਾ?
ਅੱਡੇ ਤੇ ਪੈ ਕੇ ਲੈ ਸਾਲੀ।
ਓਏ ਗੱਲ ਸੁਣੀ।
ਉਹਦਾ ਮੂੰਹ ਚ ਬੁੱਲ ਜੂ।
ਇੱਥੇ ਚੜ੍ਹ ਜਾਣਗੇ ਟਾਇਰ, ਇੱਥੇ ਚੜ੍ਹ ਜਾਣਗੇ ਟਾਇਰ ਉਹ।
ਕਿਵੇਂ ਦਾ ਟਾਇਰ ਬੜਾ ਦੂਰ ਉਹ। ਚਾ ਕਰ ਸਲੇਟੀ ਓਏ ਡਾਊਨ।
ਇਹਨੂੰ ਫੜ ਕੇ ਰੱਖੋ ਬਾਈ।
ਇਹਨੂੰ ਤੇ ਤੂੰ ਇੱਥੇ ਖੜਾ ਵਾ।
ਫੜ ਕੇ ਹੁਣ ਕੀ ਰੱਖਣਾ ਯਾਰ?
ਓਏ ਹੁਣ ਫੜ ਕੇ ਕੀ ਕਰਨਾ ਭਰਾਵਾ?
ਥੱਲੇ ਲਾ ਇਹਨੂੰ ਟਾਇਰ।
ਆ ਭਰਾਵੋ, ਬਾਈ ਨੂੰ ਆ ਗਿਆ ਹੁਣ, ਬਾਈ ਆ ਗਿਆ ਭਰਾਵਾ ਯਾਰ। ਲੈ ਹੱਥਾਂ ਨਾਲ ਹੀ ਕਰੂ ਇਹ। ਕਿਉਂ ਇਹ ਆ ਬਾਈ। ਐਵੇਂ ਤਾਂ ਨਹੀਂ ਉਸਤਾਦ ਨੂੰ ਸੱਦਿਆ ਸੀ, ਐਵੇਂ ਤਾਂ ਨਹੀਂ।
ਠੀਕ ਆ ਬਾਈ ਯਾਰ।
ਐਵੇਂ ਤਾਂ ਨਹੀਂ ਉਸਤਾਦ ਨੂੰ ਸੱਦਿਆ।
ਓਏ ਨੀਵੇਂ ਹੋ ਗਏ, ਨੀਵੇਂ ਹੋ ਗਏ, ਨੀਵੇਂ ਹੋ ਗਏ।
ਤੂੰ ਪਰਾਂ ਹੋ ਜਾ, ਥੱਲੇ ਨਾ।
ਉਸਤਾਦ ਤਾਂ ਅੱਧੀ ਰਾਤ ਨੂੰ ਸੱਦਣਾ ਪੈਂਦਾ ਹੁਣ।
ਕਾਲੂ ਹੀ ਆ, ਕਾਲੂ ਹੀ ਆ। ਜਦੋਂ ਆਪਾਂ ਉਹ ਟਰੈਕਟਰ ਵੇਖੇ ਸੀ, ਸਾਰਿਆਂ ਦੀ ਐਵੇਂ ਬਾਹਲੀ ਬਾਹਲੀ ਕਰਦੀ, ਹੁਣ ਤਾਂ ਨਹੀਂ ਕਰਦੀ।
ਉਹ ਟਰੈਕਟਰ ਵਾਕਈ ਬਹੁਤ ਤਕੜਾ ਓਏ। ਉੱਥੇ ਲਾਇਆ ਹੋਇਆ ਸੀਗਾ ਮੇਲੇ 'ਚ ਅੱਜ ਉਹਨਾਂ ਦਾ।
ਕਿਹੜਾ ਓਏ?
ਜਿਹੜੇ ਦੀ ਤੂੰ ਗੱਲ ਕਰਦਾ ਸੀ।
ਸੌਂ ਖਾ ਓਏ, ਹਾਏ ਓਏ, ਭੈਣ ਚੋਦ ਦਿਖਾ ਵੀਡੀਓ ਕਾਲ ਕਰ।
ਬੜਾ ਫੱਬਦਾ।
ਕਿਹੜਾ ਓਏ?
ਮੇਰੇ ਫੋਨ ਦੇ ਸਪੀਕਰ ਹੀ ਨਹੀਂ ਚੱਲਦੇ।
ਸਪੀਕਰ ਫੋਟੋ ਵੇਖਣੀ ਆਪਾਂ।
ਕਿਹੜਾ? ਕਿਹੜਾ? ਮੈਂ ਤੈਨੂੰ ਮੈਸੇਜ ਤਾਂ ਕੀਤਾ ਸੀਗਾ।
ਲਓ ਵੀ ਮਿੱਤਰੋ, ਹੁਣ ਮੂਹਰਲੇ ਟਾਇਰ ਕੱਸਣ ਲੱਗਦੇ ਆ ਤੇ ਹੁਣ ਡੀਟਿਆਂ ਤੇ ਚੜਾਉਣੇ ਆ। ਵੇਖੋ, ਡੀਟਿਆਂ ਦਾ ਟਾਇਰ ਚੜਾ ਕੇ ਉਸ ਤੋਂ ਬਾਅਦ ਉਹ ਪਿਆ ਟਾਇਰ ਆਪਣਾ, ਉਹ ਕੱਸਦੇ ਆ। ਉਹ ਪਿਆ ਟਾਇਰ ਆਪਣਾ। ਹੁਣ ਡੀਟਿਆਂ ਤੇ ਚੜਾ ਕੇ ਉੱਚਾ ਕਰਕੇ ਫੇਰ ਉਹ ਕੱਸਿਆ ਜਾਣਾ ਵਾ, ਕਿਉਂਕਿ ਫਿਰ ਜੈਕ ਤਾਂ ਜਾ ਕੇ ਥੋੜਾ ਮੁੱਕ ਜਾਂਦਾ ਵਾ, ਥੱਲੇ ਵੀ ਨਹੀਂ ਲੱਗਦਾ। ਉਹ ਪਿਆ ਇੱਕ ਵੱਡਾ ਜੈਕ ਉਹ ਪਿਆ ਵਾ, ਇੱਕ ਛੋਟਾ ਆ ਪਿਆ ਵਾ, ਫਿਰ ਦੋਨੇ ਲੋਟ ਨਹੀਂ ਆਉਂਦੇ। ਤਾਂ ਕਰਕੇ ਫਿਰ ਪਹਿਲਾਂ ਇਧਰਲਾ ਟਾਇਰ ਕੱਸ ਕੇ, ਇਧਰਲਾ ਟਾਇਰ ਕੱਸ ਕੇ ਫਿਰ ਉਧਰਲਾ ਕੱਸਾਂਗੇ।
ਲੈ ਵੀ ਇਹ ਹੈ ਨਾ, ਥੱਲੇ ਜੈਕ ਗੁੱਟ ਕੇ ਤਾਂ ਦਿੱਤੇ, ਮੁੜ ਕੇ ਜੈਕ ਬਾਹਲਾ ਚੱਕਣਾ ਪੈਂਦਾ। ਉਹ ਟਾਇਰ ਵੱਡੇ ਕਰਕੇ ਉਹ।
ਸਾਡੇ ਬਲੌਗਰ ਵੀ ਬੜੇ ਮਾੜੇ ਆ।
ਤੇ ਹੁਣ ਵੇਖੋ ਬਣਦਾ ਆ। ਬੁੜਾ ਭਕਾਈ ਮਰੀ ਜਾਂਦਾ ਕੁੱਤਿਆਂ ਵਾਂਗੂ। ਕਿਹੜੇ ਟਾਈਮ ਦਾ ਬੈਠਾ ਇੱਥੇ, ਡੱਕਾ ਕੰਮ ਦਾ ਨਹੀਂ ਇਹਨੂੰ। ਘਰੋਂ ਟਲਦਾ ਇੱਥੇ ਬੈਠਾ, ਇੱਥੇ ਡੱਕਾ ਕਰਾਉਂਦਾ ਨਹੀਂ।
ਕੰਮ ਤੋਂ ਟਲਦਾ ਇੱਥੇ ਬੈਠਾ ਬਈ, ਵੇਖ ਲਓ। ਨੀਵੀਂ ਪਈ ਜਾਂਦਾ ਹੁਣ ਹੈ ਜਾਣਗੀਆਂ ਵਾਸੀਆਂ ਹੁਣ ਤਾਂ ਹੈ।
ਤੂੰ ਕਿਹੜਾ ਚਾਹ ਪੀਤੀ ਘਰੋਂ ਲਿਆ ਕੇ? ਤੂੰ ਕਿਹੜਾ ਚਾਹ ਪੀਤੀ ਘਰੋਂ ਲਿਆ ਕੇ?
ਚਾਹ ਯਾਰ ਚੱਲ ਵੜ ਬਾਈ ਘਰੇ, ਤੈਨੂੰ ਜੋ ਕਹੇਗਾ ਉਹ ਵੀ ਖਵਾ ਦਾਂਗੇ, ਹੋਰ ਗੱਲ ਛੱਡ ਤੂੰ।
ਕਾਰਡ ਦੋ ਕਾਰਡ ਲਵਾ ਤੂੰ।
ਲਓ ਵੀ ਮਿੱਤਰੋ, ਇੱਧਰਲਾ ਟਾਇਰ ਰਹਿ ਗਿਆ ਹੁਣ ਕਸਣ ਵਾਲਾ, ਦੂਜਾ ਟਾਇਰ ਆਪਾਂ ਇੱਧਰਲਾ ਕੱਸਤਾ, ਬਸ ਇੱਕ ਦੋ ਨਟ ਰਹਿ ਗਏ ਕਸਣ ਵਾਲੇ, ਬਸ ਉਹ ਕੱਸ ਕੇ ਤੇ ਇਸ ਤੋਂ ਬਾਅਦ ਇੱਧਰਲਾ ਟਾਇਰ ਕੱਸਦੇ ਆ।
ਹਾਂ ਬਈ ਗਿੰਦਾ ਜੀ, ਕਸੇ ਕਿ ਟਾਇਰ?
ਹਾਂ, ਇੱਕ ਦਿਨ ਲੇਟ ਹੋ ਗਏ। ਹਾਂ ਬਾਈ, ਟਾਇਰ ਕਾਸਤੇ ਬਹੁਤ ਆਉਂਦੇ ਸੀਗੇ, ਟਾਇਰ ਨਿਕਾਲ ਦੇ, ਟਾਇਰ ਨਿਕਾਲ ਦੇ, ਫਿਰ ਤਿਆਰ ਕਰਤੇ ਟਰੈਕਟਰ।
ਚਲੋ ਜੀ। ਬਈ ਲੋਕ ਟਾਇਰ ਨਹੀਂ ਕੱਸਦੇ, ਟਾਇਰ ਨਹੀਂ ਕੱਸਦੇ।
ਹੁਣ ਵਿਹਲੇ ਹੋਏ ਆ, ਟਿਊਬਲੈਸ ਟਾਇਰ ਆ।
ਕੰਮ ਵਾਲੇ ਬੰਦੇ ਆ।
ਹੋਰ ਕੋਈ ਵਿਚਾਰ ਦੇਣਾ ਚਾਹੁੰਦੇ ਹੋ ਤੁਸੀਂ?
ਚਾਰ ਦਾ ਵਾ, ਠੀਕ ਆ।
ਟਿੱਕਾ ਜੀ,
ਬਾਈ ਹੋਰੀ ਬੈਠੇ ਆ ਇਹ।
ਕਿਵੇਂ ਰਿਹਾ ਆਪਣਾ ਮੇਲਾ, ਕਿਵੇਂ ਰਿਹਾ ਪਸ਼ੂਆਂ ਦਾ?
ਬਹੁਤ ਵਧੀਆ ਸੀਗਾ ਬਾਈ।
ਕੱਟਾ ਤੇਰਾ ਮਰ ਗਿਆ ਉੱਥੇ?
ਕੱਟਾ ਨਾ ਮਰ ਗਿਆ ਸਾਲਿਆ, ਸੋਡੇ ਪਿੰਡ ਤੇ ਉਹੀ ਮੱਝ ਐਵੇਂ ਰੌਲਾ ਪਾ ਕੇ ਬਹਿ ਗਏ ਉੱਥੇ।
ਕੀ
ਮੱਝ ਲੈ ਕੇ ਉਹੀ ਵਾਧੂ ਘਾਟੂ ਅੱਗੇ ਸਾਡੀ ਨਸਲ ਦੀ ਆ, ਨਾਮ ਦਿਓ।
ਸਾਡੇ ਪਿੰਡ ਦੀ ਕਿਹੜੀ ਮੱਝ ਸੀ, ਦੱਸ ਤਾਂ ਦੇ। ਉਹ ਕਿਹੜੀ ਮੱਝ ਸੀ ਸਾਡੇ ਪਿੰਡ ਦੀ?
ਉਹ ਬਸ ਕਰਾਂਗੇ ਰਾਹ ਚੋਂ।
ਹਾਂ, ਇੱਕ ਜੀਪ ਲੈ ਕੇ ਚੱਲਾਂਗੇ।
ਓਕੇ, ਚਲੋ।
ਭੈਣ ਦੇ ਯਾਰ, ਰਾਜੇ ਦਾ ਕੁੰਗੜ ਵੀ ਜਾਏਗਾ, ਐਡਾ ਪੂਰਾ ਲਿਆ ਹੁੰਦਾ ਉੱਤੇ ਤੇਰੇ।
ਸੜਕ ਤੇ ਬੰਦਾ ਮਰ ਗਿਆ ਹੁੰਦਾ, ਐ ਬੈਠਾ ਹੋਏਗਾ ਜੀਪ 'ਚ।
ਓਏ ਆਨੰਦਪੁਰ ਜਾ ਕੇ ਨਹਾਉਂਦਾ ਨਹੀਂ ਹੁੰਦਾ ਯਾਰ। ਇੱਕ ਬੁਰਸ਼ ਲੈ ਕੇ ਜਾਈਂ ਚੰਗਾ ਭਰਾ ਬਣ ਕੇ ਆਪਦਾ।
ਹਾਏ ਹਾਏ,
ਓ ਬੁਰਸ਼ ਕਿੱਥੇ ਆ ਓਏ? ਉਹ ਸਾਂਭਿਆ ਸੁੰਭਿਆ ਹੋਊ ਹੈ ਉਹਦਾ। ਕੋਈ ਨਾ, ਇਹਦਾ ਕੋਈ ਗੱਲ ਹੀ ਨਹੀਂ ਗੀ। ਤੇਰੀ ਬੁਰਸ਼ ਵਾਲੀ ਕਲਿੱਪਾਂ ਬਹਿਣਗੀਆਂ।
ਓਏ ਉਹਨੂੰ ਫੋਨ ਲਾ।
ਕਿਹਨੂੰ
ਓਏ ਇਹਦੀਆਂ ਕਲਿੱਪਾਂ ਵੇਖ ਕੇ ਆਈ ਮੈਂ।
ਮੰਨੇ ਨੂੰ ਪੁੱਛ ਕੇ, ਮੰਨੇ ਨੂੰ।
ਹੈ? ਕੌਣ ਕੌਣ ਕੱਢਦੇ ਓਏ?
ਸ਼ੋਲਡਰ ਮੱਝ ਸੀ ਕੋਕਾ ਕੋਲੇ ਜਿਹੜੀ ਦੇਖੀ ਆ, ਕੋਲੇ ਮੱਝ ਜਿਹੜੀ।
ਆ ਕੌਣ ਲੈ ਗਿਆ ਜੀ?
ਉਹ ਤੇਰੇ ਪਿੰਡ ਦੇ ਮਲੂਕੇ ਦੇ ਗ੍ਰੇਡਡ ਮੱਝ ਲੈ ਕੇ ਸਾਡੀ ਮੋਹਰਾ ਨਸਲ ਦੀ ਆ। ਫੇਰ ਕਿਉਂ ਕਹਿੰਦੇ ਲੈ ਕੇ ਜਾਣੀ ਆ ਤਾਂ ਲੈ ਜਾਓ, ਕਹਿੰਦੇ ਫੜ ਕੇ ਵੇਚ ਦਿਆਂਗੇ ਕੱਟਿਆਂ ਵਾਲਿਆਂ ਨੂੰ।
ਤੂੰ ਬੈਨ ਕਰਦਾ ਕੱਟਾਂ ਨੂੰ ਮੇਰੀ।
ਅਗਵਾਲਾ ਦਾ ਸਵਾਦ ਲੈਂਦਾ।
ਬੈਨ ਕਰ ਦੇਣੀ ਉਹ।
ਇਹ ਨਾ ਭਾਲਦਾ ਫਿਰ ਇੱਥੇ ਕਹਿੰਦਾ ਸਾਡੇ ਪਿੰਡ ਦੀ ਮੱਝ ਗਈ ਸੀ।
ਆਹੋ, ਕੱਲ ਦਾ ਲੱਗਾ ਪਿਆ ਮੇਰਾ ਹੁਣ ਸਾਨੂੰ।
ਮੈਂ ਤਾਂ ਕੋਈ ਨਹੀਂ ਭਾਲਦਾ ਸੀਗਾ। ਉਹ ਰਿਸ਼ਤੇਦਾਰ ਲੈ ਕੇ ਆਏ ਵੇ ਆ।
ਇਹ ਨਾ ਲੋਪੋ ਵਾਲੇ ਸੁਖਵਿੰਦਰ ਤੋਂ ਮਿੰਟ ਬਾਅਦ ਹੀ ਬੁਲਾਇਆ ਕਰੇ, ਮੇਰਾ ਨਾਂ ਲੈ ਦੇ। ਅਖੇ ਨਵੀਂ ਮਲੂਕਾ ਕਹਿੰਦੇ, ਉਹ ਕਹਿੰਦਾ ਮੱਝ ਤਾਂ ਤੁਹਾਡੀ ਘਰੇ ਲੈ ਗਏ, ਉਹ ਕਿਹਦੇ ਨਾਂ ਤੇ ਲੈ ਗਏ ਸੀ?
ਬਹੁਤ ਆ।
ਠੀਕ ਆ ਯਾਰ। ਫੇਰ ਆ ਜੱਟ ਦੇ ਗਈ ਕਹਿੰਦੇ।
ਹਾਂਜੀ,
ਹਾਂ।
ਇੱਕ ਇਹਨਾਂ ਹੋਰ
ਕਰੋ ਚੈੱਕ ਫਿਰ ਲੁੱਕ ਕਿਵੇਂ ਬਣ ਗਈ ਅੱਗੇ ਨੂੰ ਛਤਰੀ। ਐ ਵੀ ਘੈਂਟ ਲੱਗਦੀ ਨਾ ਛਤਰੀ ਹਨਾ ਏਡੀ ਕੁ ਹੈ
ਚੇਂਜ ਕਰਾਉਣੀ ਹੈ।
ਹਨਾ ਬਈ।
ਲੰਡਾ ਹੋਣ ਲੱਗੀ ਯਾਰ। ਛਤਰੀ ਲਾ ਕੇ ਲੈ ਕੇ ਆਵਾਂ ਘਰੇ ਆਪਾਂ।
ਲਾ ਦਗੇ। ਹਾਂ, ਤਾਂ ਸਾਰਾ ਕੁਝ ਲਾਉਣਾ ਪੈਣਾ ਆਪਾਂ ਨੂੰ। ਲੈ ਵੀ ਬਣ ਗਈ ਗੱਲ ਆ ਮੁੰਡਿਓ।
ਆਈਂ ਕਰ ਲੈ ਕੇ ਜਾਵਾਂ ਲੰਡਾ। ਓਕੇ ਆ ਜਾਵਾਂ।
ਹੁਣ ਫਿਰ
ਬਸ।
ਓਹੋ ਹੋ ਹੋ, ਕੀ ਹੋ ਗਿਆ?
ਦੋਨੇ ਭਰਾ ਬੈਠੇ ਆ।
ਬਾਸੀਆਂ ਲਈ ਜਾਨਾ ਹੈਂ।
ਆਥਣ ਹੋ ਗਿਆ।
ਲੈ ਵੀ ਦੱਸੋ ਫਿਰ ਆਪਣਾ ਬਲੌਗ ਕਿਵੇਂ ਲੱਗਿਆ
ਤਾਂ ਸਮਝ ਨਹੀਂ
ਤੇ
ਆਪਣਾ?
ਆਉਣੀ।
ਦੱਸੋ ਫਿਰ ਕਿਵੇਂ ਲੱਗਾ ਬਲੌਗ ਆਪਣਾ?
ਟਰਕਿਸ਼ ਬੋਲਦਾ।
ਬਹੁਤ ਟਾਈਮ ਬਾਅਦ ਆਇਆ।
ਓਏ ਟਰਕਿਸ਼ ਬੋਲਦੇ ਆ।
ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆਪਣਾ ਇੱਕ ਨਿਊ ਬਲੌਗ ਕੱਲ ਨੂੰ ਆਊਗਾ। ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, Dharti Dhakk YouTube channel.
ਗੋਡੇ ਆ। ਅੱਧੇ ਅੱਖਰ ਪੱਟੇ ਗਏ ਬਈ ਸਾਡੇ।
ਓਏ ਬੰਦੇ ਲੇਟ ਹੋ ਗਏ,
ਅੱਧੇ ਅੱਖਰ ਠੰਡੇ ਜ਼ੀਰੋ ਬਿੱਲੇ ਧਰ ਲਓ ਅੱਜ।
ਬੰਦਾ ਹੀ ਲੇਟ ਹੋ ਗਿਆ। ਐ ਪਰ ਹਾਜ਼ਰੀ ਲਵਾਉਣ ਆਉਂਦੇ ਹਨਾ, ਹਾਜ਼ਰੀ
ਮੈਂ ਤੜਕੇ ਲਵਾ ਗਿਆ 8 ਵਜੇ ਇੱਥੇ ਮਾ ਗਏ ਤੜਕੇ ਬਾਈ।
ਉਧਰ ਰਜਿਸਟਰ ਤੇ ਲਵਾ।
ਜੋ ਸੁੱਤਾ ਪਿਆ ਕਾ ਤੂੰ।
ਉਹਦਾ ਗੱਲ ਇਹਨੂੰ ਕੀ ਪਤਾ।
ਹਾਂ, ਹੋਰ ਫਿਰ ਕਰਿਆ ਸਪਰੇ?
ਹੋਰ ਫਿਰ
ਜੂੜੇ
ਆਲੂ ਵਾਵਾ ਲਾਈ ਬੈਠਾ ਕਿ 25 30 ਕਿੱਲੇ, ਪੰਗਾ ਵੱਡਾ ਲੈ ਲਿਆ, ਜਾਂਦਾ ਵੇਖੀ।
800 ਨੂੰ ਕੱਟਾ ਵੇਚਣਾ।
ਮੈਂ ਨਾ ਆਖਿਆ ਲਾਉਣੇ ਨਾ ਪਏ ਜਾਣ ਸਾਲੇ।
ਆ ਟ੍ਰੇਨਰ ਬਿੱਲੀ ਆ।
ਚੱਕ ਲਿਆ ਚੱਕ ਲਿਆ ਕੇ ਟਰੱਕ ਦਾ ਹੈਗਾ ਵਾਧੂ ਆ।
ਫੋਨ ਕਰਦੇ ਪੁਰਾਣਾ ਬਣਾਵਾਂਗੇ।
ਹੋਰ ਫਿਰ ਤੇ ਕਰਤਾ ਫਿਰ ਓਕੇ ਸੀ ਜਿੰਨਾ ਕੰਮ ਸੀਗਾ।
ਬਿੱਲੇ ਦਾ ਅੱਖਰ ਚੋਰੀ ਕਰਕੇ ਲੈ ਗਏ। ਐਂ ਤਾਂ ਫਾਰਮ ਟਰੱਕ, ਐਂ ਤਾਂ ਫਾਰਮ ਟਰੱਕ ਤੇਰਾ ਵੱਡਾ ਹੁੰਦਾ, ਅੱਖਾਂ ਵਾਲਾ ਤਾਂ ਟਰੈਕਟਰ ਤੇਰਾ ਵੱਡਾ ਹੁੰਦਾ।
ਮੱਝ ਨੇ ਲਾਏ, ਮੱਝ ਨੇ ਆਈ ਮਾਰੀ, ਮੱਝ ਨੇ ਆਈ ਮਾਰੀ।
ਕਿਵੇਂ ਮਾਰੀ ਇੱਧਰ, ਕਿਵੇਂ ਮਾਰੀ ਜੀ ਮੈਂ।
ਚਲੋ ਫਿਰ ਓਕੇ।